ਦੋਸਤੋ, bikramjit singh majithia ਅੱਜ ਕੱਲ੍ਹ ਜਿਹੜੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਨੇ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਬੰਦ ਨੇ। ਤੁਹਾਨੂੰ ਪਤਾ ਹੀ ਹੋਵੇਗਾ ਕਿ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਲੱਗੀ ਸੀ। ਪਹਿਲੀ ਖਬਰ ਤਾਂ ਇਹ ਆ ਕਿ ਉਹਨਾਂ ਦੀ mohali court ਨੇ ਜ਼ਮਾਨਤ ਦੀ ਅਰਜ਼ੀ ਆ ਜਿਹੜੀ ਉਹ ਰੱਦ ਕਰ ਦਿੱਤੀ ਆ। ਤੇ ਦੂਸਰੀ ਜਿਹੜੀ ਖਬਰ ਹੈ, ਵੱਡਾ ਪੁਆਇੰਟ ਇਹ ਆ ਕਿ ਤੁਹਾਨੂੰ ਪਤਾ ਹੀ ਹੋਊਗਾ ਕਿ ਜਿਹੜੇ ਮਿਨਿਸਟਰ ਰਹਿ ਚੁੱਕੇ ਹੁੰਦੇ ਨੇ ਬੰਦੇ, ਜੇ ਉਹਨਾਂ ਨੂੰ ਜੇਲ੍ਹ ਹੋ ਜੇ, ਮਤਲਬ ਕਿਸੇ ਮੰਤਰੀ ਨੂੰ, ਸਾਬਕਾ ਮੰਤਰੀ ਨੂੰ, ਤਾਂ ਉਹ ਔਰੇਂਜ ਕੈਟਾਗਰੀ ਦੇ ਵਿੱਚ ਆਉਂਦੇ ਹੁੰਦੇ ਨੇ। ਮਤਲਬ ਕਿ ਜਿਹੜੇ ਔਰੇਂਜ ਕੈਟਾਗਰੀ ਵਾਲੇ ਹੁੰਦੇ ਨੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਆਮ ਕੈਦੀਆਂ ਦੇ ਨਾਲ ਬੈਰਕ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ, ਉਹਨਾਂ ਨੂੰ ਇੱਕ ਅਲੱਗ ਤੋਂ ਬੈਰਕ ਦੇਣਾ ਪੈਂਦਾ ਹੈ। ਹੁਣ ਕਈ ਦਿਨ ਹੋ ਗਏ ਜੀ, ਬਿਕਰਮ majithia ਦੇ ਜਿਹੜੇ ਵਕੀਲ ਨੇ ਉਹ ਇਹ ਅਰਜ਼ੀਆਂ ਦੇ ਰਹੇ ਨੇ ADGP jail ਨੂੰ ਕਿ ਭਾਈ ਬੈਰਕ ਬਦਲੀ ਜਾਵੇ, ਅਸੀਂ ਮੰਤਰੀ ਰਹਿ ਚੁੱਕੇ ਹਾਂ, ਇਸ ਲਈ ਅਲੱਗ ਤੋਂ ਬੈਰਕ ਦਿੱਤੀ ਜਾਵੇ। ਪਰ ਫਿਲਹਾਲ ਜੇ ਦੇਖਿਆ ਜਾਵੇ ਤਾਂ majithia ਸਾਹਿਬ ਮਖਮਲੀ ਗੱਦਿਆਂ ਤੇ ਪੈਣ ਵਾਲੇ, ਵੱਡੀਆਂ ਗੱਡੀਆਂ ਦੇ ਵਿੱਚ ਘੁੰਮਣ ਵਾਲੇ ਤੇ ਆਪਣਾ ਹੁਕਮ ਚਲਾਉਣ ਵਾਲੇ, ਅੱਜ ਉੱਥੇ ਮੱਛਰ ਗਰਮੀ ਦੇ ਵਿੱਚ ਤੇ ਜਿਹੜੇ ਹੋਰ ਕ੍ਰਿਮੀਨਲ ਨੇ ਆਮ, ਉਹਨਾਂ ਦੇ ਵਿੱਚ ਕਿਵੇਂ ਰਹਿੰਦੇ ਹੋਣਗੇ, ਇਹ ਗੱਲ ਇਮੇਜਿਨ ਕਰਕੇ ਦੇਖੋ। ਕਈਆਂ ਨੂੰ ਸਵਾਦ ਆਊਗਾ, ਕਈ ਜਿਹੜੇ ਉਹਨਾਂ ਦੇ ਚੇਲੇ ਨੇ ਜੀ ਉਹਨਾਂ ਨੂੰ ਦੁੱਖ ਲੱਗੂਗਾ। ਆ ਹੁਣ ਕਈ ਹੋ ਸਕਦਾ ਜੀ ਅਕਾਲੀ ਵਰਕਰ ਮੈਨੂੰ ਵੀ ਗਾਲਾਂ ਕੱਢਣ। ਭਰਾਵੋ, ਮੈਂ ਤਾਂ ਖਬਰ ਹੀ ਦਿੱਤੀ ਆ, ਨਾ ਕੋਈ ਦੁਸ਼ਮਣ ਹੈ ਨਾ ਕੋਈ ਦੋਸਤ ਹੈ, ਆਪਾਂ ਨਿਰਪੱਖ ਗੱਲ ਕਰੀਦੀ ਆ। ਪਰ ਹੁਣ ਬੈਰਕ ਦਾ ਜਿਹੜਾ ਮੁੱਦਾ, ਉਸ ਦੇ ਉੱਪਰ ਵੀ ਜਿਹੜਾ mohali court ਨੇ ADGP jail ਨੂੰ ਹੁਕਮ ਜਾਰੀ ਕੀਤੇ ਨੇ ਕਿ 2 ਦਿਨ ਦੇ ਵਿੱਚ ਵਿੱਚ ਮੈਨੂੰ ਰਿਪੋਰਟ ਦਿੱਤੀ ਜਾਵੇ ਕਿ ਜਿਹੜੀ ਬੈਰਕ 'ਚ majithia ਸਾਹਿਬ ਰਹਿ ਰਹੇ ਨੇ ਉਸ ਬੈਰਕ ਦੇ ਵਿੱਚ ਕੀ ਘਾਟ ਹੈ ਜਾਂ ਉੱਥੇ ਕੀ ਖਤਰਾ, ਨਵੀਂ ਬੈਰਕ ਕਿਉਂ ਚਾਹੀਦੀ ਆ। ਤਾਂ ਇਸ ਕਰਕੇ majithia ਸਾਹਿਬ ਵਿਚਾਰੇ ਹੁਣ ਆਮ ਕੈਦੀਆਂ ਦੇ ਨਾਲ ਹੀ ਆਮ ਬੈਰਕ ਦੇ ਵਿੱਚ ਹੀ ਰਹਿ ਰਹੇ ਨੇ। ਹੁਣ ਉਹਨਾਂ ਦੀ ਬੈਰਕ ਚੇਂਜ ਹੋਣੀ ਆ ਜਾਂ ਨਹੀਂ, 25 ਜੁਲਾਈ ਨੂੰ ਦੁਬਾਰਾ ਸੁਣਵਾਈ ਹੋਣੀ ਆ, ਜ਼ਮਾਨਤ ਹੋਣੀ ਆ ਕਿ ਨਹੀਂ, ਇਹ ਤਾਂ ਹੁਣ ਜੀ ਜੱਜ ਸਾਹਿਬ ਹੀ ਦੱਸ ਸਕਣਗੇ mohali court ਦੇ, ਜਿਨ੍ਹਾਂ ਨੇ ਜ਼ਮਾਨਤ ਦੇਣੀ ਆ। ਸਤਿ ਸ਼੍ਰੀ ਅਕਾਲ ਜੀ।